ਬਹੁਤ ਸਾਰਿਆਂ ਦਾ ਕੁਐਸਚਨ ਹੈਗਾ ਕਿ gurbani ਪਾਪ ਪੁੰਨ ਨੂੰ ਮੰਨਦੀ ਹੈ ਜਾਂ ਨਹੀਂ ਮੰਨਦੀ ਹੈਗੀ। ਹੁਣ ਪਾਪ ਪੁੰਨ ਜਿਹੜਾ ਹੈਗਾ ਉਹ ਆਪਣੀ ਸੋਚ ਕਰਕੇ ਹੈਗਾ। ਜੇ ਆਪਾਂ gurbani ਦੇ ਹੁਕਮ ਵਿੱਚ ਚੱਲਦੇ ਹਾਂ ਤਾਂ ਇਸ ਨੂੰ ਪੁੰਨ ਕਰਮ ਕਿਹਾ ਗਿਆ ਹੈ ਜਾਂ ਪੁੰਨੀ ਸੋਚ ਕਿਹਾ ਗਿਆ ਹੈ, ਤੇ ਜੇ ਆਪਾਂ ਮਨ ਦੀ ਮਰਜ਼ੀ ਦੇ ਪਿੱਛੇ ਚੱਲਦੇ ਹਾਂ ਤੇ ਇਹਨੂੰ ਪਾਪ ਕਿਹਾ ਗਿਆ ਹੈਗਾ। ਹੁਣ ਜਿਹੜਾ ਧਰਮ ਰਾਏ ਹੈਗਾ, ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਜਿਹੜਾ ਧਰਮ ਰਾਏ ਜਿਹੜਾ ਆਪਣੇ ਅੰਦਰ ਬੈਠਾ ਸਾਹ ਲੈਂਦਾ ਹੈ, ਉਹਨੂੰ ਇਹ ਹੁਕਮ ਹੈਗਾ ਕਿ ਜੇ ਮਨ ਤੇਰੇ ਨਾਲ ਸੱਚ ਦੀ ਵਿਚਾਰ ਕਰੇਗਾ ਤਾਂ ਉਹਦੇ ਨਾਲ ਤੂੰ ਜਿਹੜਾ ਸੱਚ ਹੈਗਾ ਉਹਨੂੰ ਸੱਚ ਹੀ ਦੇਣਾ ਹੈਗਾ, ਤੇ ਜੇ ਉਹ ਝੂਠ ਨੂੰ ਲੈ ਕੇ ਆਏਗਾ ਤੇ ਉਹਨੂੰ ਤੂੰ ਨਹੀਂ ਲੈਣਾ ਹੈਗਾ। ਦੂਜੇ ਭਾਏ ਦੁਸ਼ਟ ਆਤਮਾ, ਜਿਹੜਾ ਦੂਜਾ ਭਾਉ ਮਾਇਆ ਦੀਆਂ ਛਾਵਾਂ ਲੈ ਕੇ ਆਏਗਾ। ਹੁਣ ਜਿਹੜੀ ਇਹੋ ਜਿਹੀਆਂ ਆਤਮਾਵਾਂ ਹਨ ਉਹ ਤੇਰੀ ਸਰਕਾਰ ਹੈਗੀਆਂ, ਉਹਨਾਂ ਤੇ ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਤੂੰ ਉਹਨਾਂ ਨਾਲ ਟਰੀਟ ਕਰ, ਜਿਵੇਂ ਤੂੰ ਮਰਜ਼ੀ ਉਹਨਾਂ ਨਾਲ ਵਿਵਹਾਰ ਕਰ, ਕਿਉਂਕਿ ਜਿਹੜਾ ਧਰਮ ਰਾਏ ਹੈਗਾ, ਜਿਹੜਾ ਅੰਦਰ ਬੈਠਾ ਸਾਹ ਲੈਂਦਾ ਹੈ, ਉਹ ਜਿਹੜਾ ਹੈਗਾ ਉਹ ਉਹਦੇ ਅੰਡਰ ਹੀ ਜਿਹੜੀ ਇਹ ਆਪਣੀ ਬੁੱਧੀ ਆ, ਅਕਲ ਹੈ, ਮਨ ਹੈ, ਕੰਮ ਕਰਦਾ ਹੈ। ਇਸੇ ਕਰਕੇ ਆਪਾਂ ਨੂੰ ਕਿਹਾ ਗਿਆ ਹੈ ਕਿ ਆਪਣੇ ਮੂਲ ਨੂੰ ਸਮਝੋ, ਕਿਉਂਕਿ ਉਹਨੂੰ ਜਿਹੜਾ ਹੈਗਾ ਉਹਦੇ ਹੀ ਅੰਦਰ ਅਗਿਆਨਤਾ ਹੈ। ਅਗਿਆਨਤਾ ਦੇ ਕਰਕੇ ਉਹ ਸਰੀਰ ਨੂੰ ਚਲਾ ਰਿਹਾ ਹੈ, ਗਿਆਨ ਇੰਦਰੀਆਂ ਦੁਆਰਾ ਗਿਆਨ ਲੈ ਰਿਹਾ ਹੈ, ਪਰ ਇਹ ਮਨ ਤੇ ਬੁੱਧੀ ਉਹ ਤੋਂ ਬਾਹਰ ਹੋਏ ਹਨ। ਜਿਵੇਂ gurbani ਦਾ ਬਚਨ ਆਉਂਦਾ ਹੈ, ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਹੁਣ ਸੀਤਾ ਤੇ ਲਖਮਣ ਜਿਹੜੇ ਹੈਗੇ ਆ, ਮਨ ਤੇ ਜਿਹੜੀ ਬੁੱਧੀ ਹੈਗੀ ਆ, ਉਹ ਤੋਂ ਵਿਛੜੇ ਹੋਏ ਹਨ, ਉਹ ਤੋਂ ਅਲੱਗ ਹੋਏ ਹਨ ਤੇ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਬਾਹਰ ਮਾਇਆ ਦੇ ਕੰਮਾਂ ਵਿੱਚ ਲੱਗੇ ਹੋਏ ਹਨ। ਇਸ ਕਰਕੇ ਉਹ ਹੁਣ ਉਹ ਇਹਨਾਂ ਦੇ ਨਾਲ ਉਹਦਾ ਕਨੈਕਸ਼ਨ ਟੁੱਟਿਆ ਹੋਇਆ ਹੁੰਦਾ ਹੈ। ਤੇ ਜੇ ਉਹ ਕਨੈਕਸ਼ਨ ਇਹ ਮਨ ਆਪਣੇ ਮੂਲ ਨਾਲ ਮਿਲ ਜਾਵੇ ਤਾਂ ਫਿਰ ਇਹਦਾ ਜਿਹੜਾ ਦੁਬਾਰਾ ਇਹਦੀ ਜਿਹੜੀ ਗਿਆਨ ਵਿੱਚ ਵਾਧਾ ਹੋ ਜਾਂਦਾ ਹੈਗਾ ਤੇ ਆਪਣੇ ਆਪ ਨੂੰ ਹੀ ਸਮਝ ਲੈਂਦਾ ਹੈ। ਸ੍ਰੀ ਰਾਗ ਮਹੱਲਾ ਤੀਜਾ। ਹਰ ਜੀਉ ਸੱਚਾ ਸੱਚ ਤੂੰ, ਸਭ ਕਿਛ ਤੇਰੈ ਚੀਰੈ, ਲੱਖ ਚੁਰਾਸੀ ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੇ। ਹਰ ਜੀਉ ਬਖਸ਼ੈ ਬਖਸ਼ ਲੈ, ਸੂਖ ਸਦਾ ਸਰੀਰੇ, ਗੁਰ ਪ੍ਰਸਾਦੀ ਸੇਵ ਕਰੀ, ਸੱਚ ਗਹਿਰ ਗੰਭੀਰੇ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਹਰ ਜੀ ਹੈਗਾ, ਜਿਹੜਾ ਹੁਕਮ ਹੈ ਉਹ ਸੱਚਾ ਹੈ, ਤੇ ਜਿਹੜਾ ਜਿਨ੍ਹਾਂ ਦਾ ਹੁਕਮ ਹੈਗਾ ਉਹ ਸੱਚ ਜਿਹੜਾ ਉਹ ਵੀ ਤੂੰ ਹੀ ਹੈ, ਤੇ ਸਾਰਾ ਕੁਛ ਤੇਰੇ ਅੰਡਰ ਹੀ ਹੈ, ਸਾਰੇ ਤੇਰੇ ਚੀਰੇ ਦੇ ਵਿੱਚ, ਮਤਲਬ ਕਿ ਤੇਰੇ ਅਧੀਨ ਹੈ। ਕਹਿੰਦੇ ਲੱਖ ਚੁਰਾਸੀ, ਜਿਵੇਂ ਕਿਹਾ ਕਿ ਲੱਖ ਚੁਰਾਸੀ ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਹੁਣ ਜਿਹੜੇ ਲੱਖ ਚੁਰਾਸੀ ਜਿਹੜੀਆਂ ਜੂਨਾਂ ਦੇ ਵਿੱਚ ਫਿਰ ਰਹੀਆਂ ਆਤਮਾਵਾਂ ਹਨ, ਸਾਰੇ ਤਰਸਦੇ ਫਿਰਦੇ ਹਨ ਤੈਨੂੰ ਸਮਝਣ ਦੇ ਲਈ।
ਬਿਨ ਗੁਰ ਭੇਟੇ ਪੀਰੇ, ਕਿਉਂਕਿ ਜਿੰਨਾ ਚਿਰ ਗਿਆਨ ਗੁਰਬਾਣੀ ਦਾ ਉਪਦੇਸ਼ ਸੁਣਦੇ ਨਹੀਂ, ਮੰਨਦੇ ਨਹੀਂ, ਸਮਝਦੇ ਨਹੀਂ, ਲੈਂਦੇ ਨਹੀਂ, ਆਪਣੇ ਤੇ ਲਾਗੂ ਨਹੀਂ ਕਰਦੇ, ਉਨਾ ਚਿਰ ਉਹਨਾਂ ਦੇ ਅੰਦਰ ਇਹ ਪੀੜ ਰਹਿਣੀ ਹੈਗੀ ਹੈ, ਉਹਨਾਂ ਦੇ ਅੰਦਰ ਜਿਹੜਾ ਇਹ ਵਿਯੋਗ ਰਹਿਣਾ ਹੀ ਹੈਗਾ, ਉਹਨਾਂ ਨੂੰ ਦੁੱਖ ਤਕਲੀਫ ਰਹਿਣੀ ਹੀ ਹੈਗੀ ਹੈ, ਜਿੰਨਾ ਚਿਰ ਆਪਣਾ ਜਿਹੜਾ ਮੂਲ ਹੈ ਉਹਦੇ ਨਾਲ ਭੇਟਦੇ ਨਹੀਂ ਹੈਗੇ। ਭੇਟੇ ਸਿਉ ਜਾਵੋ ਸੱਚ ਸਮਾਵੋ ਤਾਂ ਪਤ ਲੇਖੇ ਪਾਈ, ਮਹਿਲ ਜਾਏ ਪਾਵੋ ਖਸਮੇ ਭਾਵੋ ਰੰਗ ਸਿਉ ਰਲੀਆ ਮਾਣੇ। ਭੇਟਾ ਦਾ ਮਤਲਬ ਜੇ ਆਪਣੇ ਕੋਲ ਕੋਈ ਸੱਚ ਦਾ ਗਿਆਨ ਹੋਊਗਾ, ਕੋਈ ਆਪਾਂ ਨੂੰ ਗੁਰਬਾਣੀ ਦੇ ਥੋੜ੍ਹੇ ਬਹੁਤੀ ਜਿਹੜੀ ਗੁਰਬਾਣੀ ਆਪਾਂ ਦੇ ਅੰਦਰ ਹੋਊਗੀ, ਤਾਂ ਆਪਾਂ ਸੱਚ ਵਿੱਚ ਸਮਾ ਸਕਦੇ ਹਾਂ, ਤਾਂ ਪਤ ਜਿਹੜੀ ਉਹ ਲੇਖੇ ਵਿੱਚ ਪੈ ਸਕਦੀ ਹੈ। ਜੇ ਆਪਾਂ ਬੁੱਧੀ ਦੀ ਨੂੰ ਹੁਕਮ ਅਨੁਸਾਰ ਚਲਾਇਆ ਹੈ, ਉਹਦੇ ਅੰਦਰ ਗਿਆਨ ਪੈਦਾ ਕੀਤਾ ਹੈ ਸੱਚ ਦਾ, ਮਹਿਲੀਂ ਜਾਏ ਪਾਵੋ, ਫਿਰ ਆਪਾਂ ਮਹਿਲ ਵਿੱਚ ਜਾ ਕੇ ਮਹਿਲ ਵਿੱਚ ਜਾ ਸਕਦੇ ਹਾਂ ਤੇ ਸੱਚ ਨੂੰ ਸਮਝ ਸਕਦੇ ਹਾਂ। ਖਸਮੇ ਭਾਵੋ ਰੰਗ ਸਿਉ ਰਲੀਆਂ ਮਾਣੇ, ਫਿਰ ਆਪਾਂ ਜਿਹੜਾ ਹੁਕਮ ਉਹਨੂੰ ਚੰਗੇ ਲੱਗ ਸਕਦੇ ਹਾਂ ਤੇ ਜਿਹੜਾ ਸੱਚ ਦਾ ਗਿਆਨ ਹੈਗਾ ਉਹਨੂੰ ਸਮਝ ਸਮਝ ਕੇ ਆਪਣੇ ਮਨ ਦੇ ਅੰਦਰ ਖੁਸ਼ੀ ਖੇੜਾ ਪੈਦਾ ਕਰ ਸਕਦੇ ਹਾਂ। ਮਰਨਾ ਮੰਦਾ ਲੋਕਾਂ ਆਖੀਏ ਜੇ ਕੋ ਮਰ ਜਾਣੇ। ਹੁਣ ਜਿਹੜਾ ਮਰਨਾ, ਸੰਸਾਰੀ ਮਰਨਾ ਤਾਂ ਲੋਕ ਇਹਨੂੰ ਮਾੜਾ ਕਹਿੰਦੇ ਹਨ, ਪਰ ਜਿਹੜਾ ਭਗਤਾਂ ਦਾ ਮਰਨਾ ਹੈਗਾ ਉਹ ਜਿਹੜਾ ਹੈਗਾ ਉਹ ਲੋਕਾਂ ਲਈ ਭਾਵੇਂ ਬੁਰਾ ਹੈ, ਪਰ ਜਿਹੜਾ ਮਨ ਦੀਆਂ ਆਸਾਵਾਂ ਨੂੰ ਮਾਰ ਲੈਂਦਾ ਹੈ, ਅਸਲੀ ਉਹ ਮਰਨਾ ਹੈ। ਜੇ ਇਹ ਮਰਨੇ ਨੂੰ ਕੋਈ ਜਾਣ ਲੈਂਦਾ ਹੈ ਤੇ ਉਹ ਫਿਰ ਆਪਣਾ ਸੱਚ ਦੇ ਨਾਲ ਉਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਲੋਕ ਤਾਂ ਫਿਰ ਉਹਨੂੰ ਭਾਵੇਂ ਨਹੀਂ ਚੰਗਾ ਸਮਝਦੇ, ਪਰ ਉਹਨੂੰ ਉਹਦੇ ਅੰਦਰ ਖੁਸ਼ੀ ਖੇੜਾ ਪੈਦਾ ਹੋ ਜਾਂਦਾ, ਉਹਨੂੰ ਸੱਚ ਦੀ ਸਮਝ ਆ ਜਾਂਦੀ ਹੈਗੀ ਆ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਲੱਖ ਚੁਰਾਸੀ ਹੈਗੀਆਂ ਜੂਨਾਂ ਹੈਗੀਆਂ ਜਿੰਨੀਆਂ ਵੀ, ਉਹਦੇ ਵਿੱਚ ਜਿਹੜਾ ਜੀਵ ਇਹ ਤਰਸਦਾ ਫਿਰਦਾ ਹੈ, ਕਿਉਂਕਿ ਸੱਚ ਦੇ ਗਿਆਨ ਨੂੰ ਭੇਟਦਾ ਨਹੀਂ, ਸੱਚ ਦੇ ਗਿਆਨ ਨੂੰ ਸਮਝਦਾ ਨਹੀਂ। ਇਸ ਕਰਕੇ ਪੀੜ ਹੈਗੀ ਹੈ, ਦੁੱਖ ਹੈਗਾ, ਤਕਲੀਫਾਂ ਹੈਗੀਆਂ, ਐਨਜ਼ਾਇਟੀ ਹੈ, ਜਿੰਨੇ ਵੀ ਰੋਗ ਉਹਨਾਂ ਦਾ ਕਾਰਨ ਹੈਗਾ। ਹਰ ਬਿਸਰਤ ਸਦਾ ਖੁਆਰੀ, ਹਰ ਨੂੰ ਛੱਡਣ ਦੇ ਕਰਕੇ ਖੁਆਰੀ ਹੋ ਰਹੀ ਹੈ। ਹਰ ਜੀਉ ਬਖਸ਼ੈ ਬਖਸ਼ ਲੈ, ਜੇ ਹਰ ਜਿਹੜਾ ਆਪਣਾ ਜੀਉ ਹੈਗਾ, ਜਿਹੜਾ ਆਪਣਾ ਮੂਲ ਹੈਗਾ, ਆਪਾਂ ਜੇ ਉਹਨਾਂ ਦੇ ਨਾਲ ਮਿਲ ਜਾਈਏ ਤਾਂ ਫਿਰ ਜਿਹੜਾ ਪਰਮੇਸ਼ਰ ਆ ਇਹਨੂੰ ਬਖਸ਼ ਦਿੰਦਾ ਹੈ ਤੇ ਇਹਦਾ ਜਿਹੜਾ ਸੂਖ ਸਦਾ ਸਰੀਰੇ, ਇਹਦੀ ਜਿਹੜੀ ਗੁਪਤ ਦੇਹੀ ਹੈ, ਇਹਦੇ ਅੰਦਰ ਸਦਾ ਲਈ ਸੁੱਖ ਪੈਦਾ ਹੋ ਜਾਂਦਾ ਹੈ। ਹੋਰ ਸਰੀਰਕ ਸੁੱਖ ਦੀ ਗੱਲ ਨਹੀਂ ਹੈਗੀ ਆ, ਜਿਹੜੀ ਆਪਣੇ ਅੰਦਰ ਅਗਿਆਨਤਾ ਹੈ ਉਹ ਆਪਣੇ ਮਨ ਨੂੰ ਦੁਖੀ ਕਰਦੀ ਹੈ, ਪਰ ਜਿਹੜਾ ਸੱਚ ਦਾ ਗਿਆਨ ਹੈਗਾ ਉਹ ਮਨ ਦੇ ਵਿੱਚ ਖੇੜਾ ਪੈਦਾ ਕਰਦਾ, ਖੁਸ਼ੀ ਪੈਦਾ ਕਰਦਾ ਹੈ। ਗੁਰ ਪ੍ਰਸਾਦੀ ਸੇਵ ਕਰੀ ਸੱਚ ਗਹਿਰ ਗੰਭੀਰੇ, ਜਿਹੜਾ ਸੱਚ ਉਹ ਗਹਿਰ ਗੰਭੀਰ ਹੈਗਾ ਤੇ ਗਿਆਨ ਦੀ ਕਿਰਪਾ ਦੇ ਨਾਲ ਜੇ ਆਪਾਂ ਸੇਵਾ ਕਰੀਏ, ਭਾਵ ਗੁਰ ਕੀ ਸੇਵਾ ਸ਼ਬਦ ਵਿਚਾਰ ਹਉਮੈ ਮਾਰੇ ਕਰਨੀ ਸਾਰ। ਇਹ ਕਰਨੀ ਜਿਹੜੀ ਔਖੀ ਹੈਗੀ ਆ, ਪਰ ਇਹ ਸਾਰ ਹੈਗੀ ਆ, ਇਹ ਕੰਮ ਆਉਣ ਵਾਲੀ ਹੈਗੀ ਆ। ਇਹਦੇ ਨਾਲ ਜਿਹੜਾ ਮਨ ਤੇ ਇਹ ਜਿਹੜਾ ਅਗਿਆਨਤਾ ਦਾ ਹਨੇਰਾ, ਅਗਿਆਨਤਾ ਖਤਮ ਹੋ ਜਾਂਦੀ ਹੈ। ਪਰ ਜੇ ਇਹ ਸੇਵਾ ਕਰੀਏ ਤਾਂ ਫਿਰ ਗਿਆਨ ਦੀ ਕਿਰਪਾ ਹੁੰਦੀ ਹੈ ਤੇ ਜਿਹੜਾ ਸੱਚ ਦੇ ਨਾਲ ਹੈਗਾ ਇਹ ਮਿਲਾਪ ਹੋ ਜਾਂਦਾ ਹੈਗਾ। ਮਨ ਮੇਰੇ ਨਾਮ ਰਤੇ ਸੁਖ ਹੋਏ, ਗੁਰਮਤਿ ਨਾਮ ਸਲਾਹੀਏ, ਦੂਜਾ ਅਵਰ ਨ ਕੋਏ। ਰਹਾਉ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਹੇ ਮਨ ਮੇਰੇ, ਨਾਮ ਦੇ ਵਿੱਚ ਰਤਣ ਦੇ ਨਾਲ ਸੁੱਖ ਹੁੰਦਾ ਹੈ। ਹੁਣ ਰਤੇ ਜਿਹੜਾ ਰਤੇ ਸ਼ਬਦ ਹੈਗਾ, ਇਹਦਾ ਮਤਲਬ ਹੈਗਾ ਜਿਵੇਂ ਕੋਈ ਕੱਪੜਾ ਆਪਾਂ ਰੰਗਣਾ ਹੈਗਾ ਤੇ ਜੇ ਉਹਨੂੰ ਰੰਗ ਦੇ ਵਿੱਚ ਪਾਈਏ ਤਾਂ ਉਹ ਤੋਂ ਬਾਅਦ ਜਦੋਂ ਉਹਦੇ ਉੱਤੇ ਨਵਾਂ ਰੰਗ ਚੜ੍ਹ ਜਾਂਦਾ ਹੈ, ਉਹਨੂੰ ਕਹਿੰਦੇ ਕਿ ਇਹਨੂੰ ਰੰਗ ਚੜ੍ਹ ਗਿਆ, ਉਹਨੂੰ ਰਤੇ ਕਿਹਾ ਗਿਆ ਹੈ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜਿਨ੍ਹਾਂ ਨੂੰ ਸੱਚ ਨੂੰ ਮਿਲਣ ਦੀ ਇੱਛਾ ਹੁੰਦੀ ਹੈ ਉਹ ਉਹਦੇ ਪ੍ਰੇਮ ਵਿੱਚ ਰਤੇ ਹੁੰਦੇ ਹਨ। ਤੇ ਇਸ ਕਰੇ ਇਸ ਤਰ੍ਹਾਂ ਮਨ ਨੂੰ ਜਿਹੜਾ ਹੈ ਸੱਚ ਦੇ ਰੰਗ ਵਿੱਚ ਰੰਗਣਾ ਹੈ। ਜਿਹੜਾ ਸੱਚ ਦੇ ਵਿੱਚ ਰੰਗ ਵਿੱਚ ਰੰਗਿਆ ਹੋਇਆ ਉਹਨੂੰ ਰਤਾ ਕਹਿੰਦੇ ਹਨ। ਫਿਰ ਉਹ ਕੀ ਕਰਦਾ ਹੈ? ਗੁਰਮਤਿ ਨਾਮ ਸਲਾਹੀਏ, ਫਿਰ ਜਿਹੜਾ ਗਿਆਨ ਵਾਲਾ ਗਿਆਨ ਵਾਲੀ ਮੱਤ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਗੁਰਬਾਣੀ ਵਿੱਚੋਂ ਜਿਹੜੀ ਸੋਝੀ ਪ੍ਰਾਪਤ ਹੁੰਦੀ ਹੈ ਉਸ ਨਾਮ ਦੀ ਉਹ ਸਲਾਹਨਾ ਕਰਦਾ ਹੈ, ਉਸ ਨਾਮ ਦੀ ਉਹ ਵਡਿਆਈ ਕਰਦਾ ਹੈ ਤੇ ਉਹ ਦੱਸਦਾ ਕਿ ਹੋਰ ਦੂਸਰਾ ਕੋਈ ਨਹੀਂ ਹੈ ਜਿਹਦਾ ਹੁਕਮ ਇੱਥੇ ਚੱਲਦਾ ਹੈ। ਰਹਾਉ। ਧਰਮ ਰਾਏ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਜਿਹੜਾ ਧਰਮ ਰਾਏ ਹੈ, ਜਿਹੜਾ ਆਪਣਾ ਮੂਲ ਹੈ, ਜਿਹੜਾ ਅੰਦਰ ਹੈ, ਸਾਹ ਲੈਂਦਾ ਹੈ, ਅੱਗੇ ਉਹ ਹੁਕਮ ਦੇ ਵਿੱਚ ਬੱਝਿਆ ਹੋਇਆ ਹੈ, ਹੁਕਮੀ ਬੰਦਾ ਹੈ, ਉਹਨੂੰ ਇਹ ਹੁਕਮ ਹੈਗਾ, ਉਹਨੂੰ ਇਹ ਹਦਾਇਤ ਕੀਤੀ ਹੋਈ ਹੈ ਸੱਚ ਵੱਲੋਂ, ਸੱਚਖੰਡ ਵੱਲੋਂ ਕਿ ਤੂੰ ਜਿਹੜਾ ਸੱਚ ਜਿਹੜਾ ਸੱਚਾ ਧਰਮ ਹੈ ਉਹਦੀ ਵਿਚਾਰ ਕਰਨੀ ਹੈ, ਝੂਠੇ ਧਰਮ ਦੀ ਨਹੀਂ ਵਿਚਾਰ ਕਰਨੀ। ਹੁਣ ਆਪਾਂ ਨੂੰ ਗੁਰਬਾਣੀ ਨਾ ਸਮਝ ਆਉਣ ਦਾ ਕਾਰਨ ਇਹ ਹੀ ਹੈਗਾ ਕਿ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਨਹੀਂ ਕਰਦੇ। ਆਪਾਂ ਹੁਣ ਪੜ੍ਹੀਆਂ ਸੁਣੀਆਂ ਸੁਣਾਈਆਂ ਗੱਲਾਂ ਦੀ ਵਿਚਾਰ ਕਰਾਂਗੇ ਤੇ ਉਹਦੇ ਨਾਲ ਜਿਹੜਾ ਅੰਦਰ ਵਾਲਾ ਹੈਗਾ ਉਹ ਭਿੱਜਦਾ ਨਹੀਂ ਹੈ, ਉਹਨੂੰ ਉਹਦੇ ਵਿੱਚੋਂ ਕੁਛ ਨਹੀਂ ਲੈਣਾ ਕਿਉਂਕਿ ਉਹ ਸਾਖਸ਼ੀ ਹੈ, ਹਰੇਕ ਜਨਮ ਉਹਨੇ ਹੀ ਲਿਆ ਹੈਗਾ। ਜਿਸ ਕਾ ਰਾਜ ਤਿਸੇ ਕਾ ਸੁਪਨਾ। ਹੁਣ ਜਿਹੜਾ ਰਾਜ ਵੀ ਉਹਦਾ ਹੈ ਤਾਂ ਸੁਪਨਾ ਵੀ ਉਹਦਾ ਹੀ ਹੈਗਾ। ਆਪਾਂ ਤਾਂ ਜਿਹੜਾ ਵਿੱਚ ਉਹਦਾ ਧਿਆਨ ਹੀ ਹੈਗੇ ਆ, ਤੇ ਜੇ ਧਿਆਨ ਜਿਹੜਾ ਆਪਣੇ ਮੂਲ ਨਾਲ ਜੁੜ ਜਾਵੇ ਫਿਰ ਆਪਣੀ ਅਗਿਆਨਤਾ ਨੂੰ ਆਪਾਂ ਦੂਰ ਕਰਦੇ ਹਾਂ। ਇਸ ਕਰਕੇ ਉਹ ਹੁਣ ਜਿਹੜਾ ਜੇ ਤਾਂ ਸੱਚ ਦਾ ਗਿਆਨ ਆਪਾਂ ਲਈਏ ਤਾਂ ਆਪਣੇ ਨਾਲ ਅੱਖ ਮਿਲਾਉਂਦਾ ਹੈ, ਤਾਂ ਆਪਣੇ ਦੇ ਨਾਲ ਆਪਣੇ ਨਾਲ ਉਹ ਵਿਚਾਰ ਕਰਦਾ ਹੈ। ਪੋਖਰ ਨੀਰ ਵਲੋਈਏ ਨੈਣੂ ਨਹੀਂ ਰੀਸੇ, ਦੱਧ ਵਲੋਈਏ ਮਾਖਣ ਰੀਸੇ। ਜੇ ਹੁਣ ਛੱਪੜ ਦਾ ਪਾਣੀ ਜਿਹੜਾ ਸਾਖੀਆਂ ਹੈ, ਜੋ ਇਤਿਹਾਸ ਹੈਗਾ, ਉਹ ਛੱਪੜ ਦਾ ਪਾਣੀ ਹੈਗਾ, ਉਹਦੀ ਉਹ ਵਿਚਾਰ ਨਹੀਂ ਕਰਦਾ। ਤੇ ਜੇ ਆਪਾਂ ਗੁਰਬਾਣੀ ਦਾ ਜਿਹੜਾ ਗੁਰਬਾਣੀ ਵਿੱਚ ਜਿਹੜਾ ਉਪਦੇਸ਼ ਹੈਗਾ ਉਹਨੂੰ ਦੱਧ ਕਿਹਾ ਗਿਆ, ਉਹਨੂੰ ਬੁਲਾਈਏ ਤੇ ਉਹਦੇ ਵਿੱਚੋਂ ਮੱਖਣ ਮਿਲਦਾ ਹੈਗਾ।
ਤੇ ਉਹਦੇ ਵਿੱਚੋਂ ਜਿਹੜਾ ਸੱਚ ਮਿਲਦਾ ਹੈ ਉਹਦੀ ਵਿਚਾਰ ਕਰਨੀ ਹੈ। ਤੇ ਦੂਜੇ ਭਾਏ ਦੁਸ਼ਟ ਆਤਮਾ, ਹੁਣ ਜਿਹੜੀਆਂ ਜਿਹੜਾ ਉਹ ਆਪਣਾ ਧਿਆਨ ਦੂਜੇ ਪਾਸੇ ਹੈ, ਜਿੰਨੀਆਂ ਵੀ ਆਤਮਾਵਾਂ ਉਹਨਾਂ ਦਾ ਦੂਜੇ ਪਾਸੇ ਧਿਆਨ ਹੈ, ਉਹ ਤੇਰੀ ਸਰਕਾਰ, ਫਿਰ ਉਹਨਾਂ ਨੂੰ ਉਹ ਦੁੱਖ ਦਿੰਦਾ ਹੈ। ਜਿਹੜੇ ਦੁੱਖਾਂ ਦਾ ਕਾਰਨ ਹੈਗਾ, ਆਪਾਂ ਸੱਚ ਨੂੰ ਛੱਡਿਆ ਹੋਇਆ ਹੈ, ਸੱਚ ਨੂੰ ਛੱਡਣ ਦੇ ਕਾਰਨ ਆਪਣੇ ਅੰਦਰ ਅਸ਼ਾਂਤੀ ਹੈ, ਦੁੱਖ ਹੈ, ਤਕਲੀਫ ਹੈਗੇ। ਤੇ ਹੋਰ ਬਾਕੀ ਜਿਹੜਾ ਜੇ ਆਪਾਂ ਸੱਚ ਨੂੰ ਸਮਝ ਲਈਏ, ਸੱਚ ਅਨੁਸਾਰ ਹੀ ਹੋ ਜਾਏ, ਤਾਂ ਆਪਣਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤੇ ਆਪਣੇ ਮੂਲ ਦੇ ਨਾਲ ਪ੍ਰੇਮ ਹੋ ਜਾਂਦਾ ਹੈ ਤੇ ਆਪਾਂ ਨੂੰ ਪ੍ਰਭ ਦੀ ਸਮਝ ਪੈ ਜਾਂਦੀ ਹੈ ਕਿ ਆਪਾਂ ਕੌਣ ਹੈ, ਕਿੱਥੋਂ ਆਏ, ਕੀ ਕਰਨਾ ਹੈ। ਅਧਿਆਤਮੀ ਹਰ ਗੁਣ ਤਾਸ ਮਨ ਜਪੈ ਏਕ ਮਰਾਰ, ਤਿਨ ਕੀ ਸੇਵਾ ਧਰਮ ਰਾਏ ਕਰੇ ਧੰਨ ਸਵਾਰਨ ਹਾਰ। ਹੁਣ ਜਿਹੜਾ ਅਧਿਆਤਮੀ ਹੁੰਦਾ, ਜਿਹੜਾ ਕਈ ਕੋਟ ਆਤਮ ਧਿਆਨ ਧਾਰੇ, ਹੁਣ ਜਿਹੜੇ ਆ ਆਪਣੀ ਆਤਮਾ ਨੂੰ ਸਮਝਣ ਦਾ ਯਤਨ ਕਰਦੇ ਹਨ ਉਹਨੂੰ ਅਧਿਆਤਮੀ ਕਿਹਾ ਗਿਆ। ਹਰ ਗੁਣ ਤਾਸ, ਉਹਨਾਂ ਦੇ ਅੰਦਰ ਜਿਹੜੇ ਗੁਣ ਹੁੰਦੇ ਉਹ ਪੈਦਾ ਹੋ ਜਾਂਦੇ ਹਨ, ਕਿਉਂਕਿ ਮਨ ਜਪੈ ਏਕ ਮਰਾਰ। ਹੁਣ ਉਹ ਮਨ ਦੇ ਵਿੱਚ ਜਿਹੜਾ ਉਹ ਇੱਕ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਦੇ ਹਨ, ਆਪਣੇ ਮੂਲ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਦੇ ਹਨ। ਉਹਨਾਂ ਦੀ ਸੇਵਾ ਕਹਿੰਦੇ ਤਿਨ ਕੀ ਸੇਵਾ ਧਰਮ ਰਾਏ ਕਰੇ ਧੰਨ ਸਵਾਰਨ ਹਾਰ। ਉਹਨਾਂ ਦੀ ਸੇਵਾ ਜਿਹੜਾ ਧਰਮ ਰਾਏ ਹੈਗਾ, ਜਿਨ੍ਹਾਂ ਨੂੰ ਹੁਕਮ ਦੀ, ਜਿਨ੍ਹਾਂ ਦਾ ਹੁਕਮ ਹੈ, ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਆਪਣਾ ਮੂਲ ਜਿਹੜਾ ਉਹਨਾਂ ਦੇ ਹੁਕਮ ਅਨੁਸਾਰ ਚੱਲਦਾ, ਇਸ ਕਰਕੇ ਉਹਨਾਂ ਦੀ ਸੇਵਾ ਕਰ ਰਿਹਾ ਹੈ। ਕਿਉਂਕਿ ਧੰਨ ਸਵਾਰਨ ਹਾਰ ਜਿਹੜਾ ਸ਼ਬਦ ਗੁਰੂ ਹੈ, ਜਿਹੜਾ ਪਰਮੇਸ਼ਰ, ਜਿਹੜਾ ਹੁਕਮ ਹੈ, ਉਹ ਸਾਰਿਆਂ ਨੂੰ ਸਵਾਰਨਹਾਰ ਹੈ। ਤੇ ਜੇ ਆਪਾਂ ਉਹਦੀ ਸੇਵਾ ਕਰੀਏ ਤੇ ਉਹਦੇ ਨਾਲ ਆਪਣਾ ਜਿਹੜਾ ਹੈਗਾ ਸੱਚ ਦੇ ਨਾਲ ਗੰਢ ਪੈ ਸਕਦੀ ਹੈ। ਪੁੱਤੀ ਗੰਢ ਪਵੇ ਸੰਸਾਰ, ਸਿਫਤੀ ਗੰਢ ਪਵੇ ਦਰਬਾਰ। ਹੁਣ ਜਿਹੜਾ ਪੁੱਤ ਹੈ ਜਾਂ ਬੱਚੇ ਹਨ, ਉਹਨਾਂ ਦੇ ਨਾਲ ਆਪਣੀ ਸੰਸਾਰ ਦੇ ਨਾਲ ਗੰਢ ਪੈਂਦੀ ਹੈ, ਤੇ ਜੇ ਆਪਾਂ ਸੱਚ ਦੀ ਸਿਫਤ ਸਲਾਹ ਕਰੀਏ ਤਾਂ ਸੱਚਖੰਡ ਨਾਲ ਗੰਢ ਪੈਂਦੀ ਹੈ। ਇਸ ਕਰਕੇ ਜਿਹੜਾ ਵੀ ਆਪਣੇ ਮੂਲ ਦੀ ਸੇਵਾ ਕਰਦਾ ਹੈ ਤੇ ਉਹਦੀ ਜਿਹੜਾ ਧਰਮ ਰਾਏ ਅੱਗੇ ਉਹ ਸੇਵਾ ਕਰਦਾ ਹੈ, ਮਨ ਉਹਦੇ ਵੱਸ ਵਿੱਚ ਆ ਜਾਂਦਾ ਹੈ, ਜਿਹੜਾ ਸੱਚ ਅਨੁਸਾਰੀ ਹੋ ਜਾਂਦਾ ਹੈ, ਹੁਕਮ ਅਨੁਸਾਰੀ ਹੋ ਜਾਂਦਾ ਹੈ। ਹੁਣ ਧਰਮ ਰਾਏ ਜਿਹੜਾ ਹੈਗਾ, ਇਹ ਮਨ ਜਿਹੜਾ ਹੈਗਾ ਸ਼ੁੱਧ ਮਨ ਉਹ ਧਰਮ ਰਾਏ ਹੈਗਾ, ਜਿਹੜਾ ਅਗਿਆਨੀ ਮਨ ਹੈਗਾ ਉਹ ਉਹਦਾ ਧਿਆਨ ਹੈਗਾ। ਤੇ ਦੋਨੇ ਇਹ ਅੱਧੋ ਅੱਧੇ ਅੱਧੇ ਹੈਗੇ ਆ, ਦਾਲ ਹੋਏ ਹੈਗੇ ਆ। ਤੇ ਜੇ ਇਹ ਦੋਨਾਂ ਦਾ ਜਿਹੜਾ ਸੁਭਾਅ ਹੁਕਮ ਅਨੁਸਾਰ ਹੀ ਹੋ ਜਾਏ ਤਾਂ ਫਿਰ ਇਹ ਇੱਕ ਹੋ ਸਕਦੇ ਹਨ, ਇੱਕ ਹੋ ਕੇ ਇਹ ਹੁਕਮ ਵਿੱਚ ਚੱਲ ਕੇ ਆਪਣੇ ਆਪ ਨੂੰ ਸਵਾਰ ਸਕਦੇ ਹਨ। ਇਸ ਜਿਹੜਾ ਅੰਦਰ ਵਾਲਾ ਹੈ ਧਰਮ ਰਾਇ ਹੈਗਾ, ਇਹੋ ਹੀ ਸਵਾਰਨਹਾਰਾ ਬਣ ਸਕਦਾ ਹੈ। ਪਰ ਜਿੰਨਾ ਚਿਰ ਇਹਦਾ ਧਿਆਨ ਬਾਹਰ ਮੁਖੀ ਹੈ ਤਾਂ ਇਹ ਅਗਿਆਨੀ ਹੈਗਾ। ਹੁਣ ਉਹਨਾਂ ਦੀ ਸੇਵਾ ਧਰਮ ਰਾਏ ਕਰਦਾ ਹੈਗਾ ਜਿਹੜੇ ਸਵਾਰਨਹਾਰ ਆ, ਜਿਨ੍ਹਾਂ ਦਾ ਜਿਹੜੀ ਇੱਛਾ ਸ਼ਕਤੀ, ਜਿਹੜਾ ਸ਼ਬਦ ਗੁਰੂ, ਜਿਹੜਾ ਗੁਰਬਾਣੀ ਵਿੱਚ ਉਪਦੇਸ਼ ਹੈ, ਜੇ ਆਪਾਂ ਇਹਨੂੰ ਨੇੜੇ ਸਮਝ ਲਈਏ, ਜਿਹੜਾ ਗੁਰਬਾਣੀ ਵਿੱਚ ਉਪਦੇਸ਼ ਹੈਗਾ।
ਮਨ ਜੇ ਉਹਨਾਂ ਦੀ ਸੇਵਾ ਕਰੇ ਤਾਂ ਇਹਨੂੰ ਸੱਚ ਦੀ ਸੋਝੀ ਮਿਲ ਸਕਦੀ ਹੈ। ਮਨ ਕੇ ਵਿਕਾਰ ਮਨੇ ਤਜੇ, ਮਨ ਚੂਕੇ ਮੋਹ ਅਭਿਮਾਨ, ਆਤਮ ਰਾਮ ਪਛਾਣਿਆ ਸਹਿਜੇ ਨਾਮ ਸਮਾਨ। ਸਾਤੇ ਸਤ ਕਰ ਵਾਚਾ ਜਾਣ, ਆਤਮ ਰਾਮ ਲਿਹੋ ਪ੍ਰਵਾਨ। ਜਿਹੜਾ ਆਪਣਾ ਮੂਲ ਹੈਗਾ ਉਹਨੂੰ ਹੀ ਆਤਮ ਰਾਮ ਕਿਹਾ ਗਿਆ। ਜਿਹੜਾ ਵਿਕਾਰਾਂ ਨੂੰ ਤਜ ਦਿੰਦਾ ਹੈ ਉਹਦਾ ਮੋਹ ਤੇ ਅਭਿਮਾਨ ਮਨ ਵਿੱਚੋਂ ਖਤਮ ਹੋ ਜਾਂਦਾ ਹੈ, ਉਹ ਆਪਣੇ ਆਪ ਨੂੰ ਪਛਾਣ ਲੈਂਦਾ ਹੈ, ਉਹਦੀ ਜਾਗਰਤ ਅਵਸਥਾ ਹੋ ਜਾਂਦੀ ਹੈ ਤੇ ਉਹ ਸ਼ਬਦ ਵਿੱਚ ਸਮਾ ਜਾਂਦਾ ਹੈ। ਬਿਨ ਸਤਿਗੁਰ ਮੁਕਤ ਨ ਪਾਈਏ, ਮਨਮੁਖ ਫਿਰੇ ਦੀਵਾਨ, ਸ਼ਬਦ ਨ ਚੀਨੇ ਕਥਨੀ ਬਦਨੀ ਕਰੇ, ਵਿਖਿਆ ਮਾਹਿ ਸਮਾਨ। ਬਿਨ ਸਤਿਗੁਰ, ਹੁਣ ਜਿਹੜਾ ਸੱਚ ਦੇ ਗਿਆਨ ਤੋਂ ਬਗੈਰ ਕਹਿੰਦੇ ਕਿਸੇ ਨੂੰ ਮੁਕਤੀ ਨਹੀਂ ਮਿਲ ਸਕਦੀ। ਇਸ ਕਰਕੇ ਜਿਹੜਾ ਮਨਮੁਖ ਹੈਗਾ ਉਹ ਦੀਵਾਨਾ ਹੋਇਆ, ਮਾਇਆ ਕੇ ਦੀਵਾਨੇ ਝੂਠ ਠਗੋਰੀ ਲਾਈ। ਉਹ ਮਾਇਆ ਦੇ ਪਿੱਛੇ ਲੱਗਦਾ ਤੇ ਮਾਇਆ ਦੀ ਠਗੋਰੀ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਆਪਣੇ ਆਪ ਨੂੰ ਪਛਾਣਦਾ ਨਹੀਂ ਹੈ। ਇੱਥੇ ਸ਼ਬਦ ਜਿਹੜਾ ਬਿਨ ਸਤਿਗੁਰ ਆਇਆ ਹੈ, ਇੱਕ ਤਾਂ ਕਹਿੰਦੇ ਸਤਿਗੁਰ ਤੇ ਖਾਲੀ ਕੋਈ ਨਹੀਂ। ਹੁਣ ਸਤਿਗੁਰ ਤੇ ਖਾਲੀ, ਸਤਿਗੁਰ ਤਾਂ ਹਰੇਕ ਦੇ ਵਿੱਚ ਹੈ, ਸੱਚ ਦਾ ਗਿਆਨ ਹਰੇਕ ਵਿੱਚ ਹੈਗਾ, ਪਰ ਜਿੰਨਾ ਚਿਰ ਆਪਣਾ ਨੇ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੀ ਨਹੀਂ ਤਾਂ ਉਹ ਪ੍ਰਗਟ ਨਹੀਂ ਹੈਗਾ, ਗੁਪਤ ਹੈਗਾ। ਇਸ ਕਰਕੇ ਜਿੰਨਾ ਚਿਰ ਆਪਣੇ ਅੰਦਰ ਸੱਚ ਦਾ ਗਿਆਨ ਗੁਪਤ ਹੈਗਾ, ਆਪਾਂ ਸਤਿਗੁਰ ਨਹੀਂ ਹੈ, ਕਿਉਂਕਿ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਹੁਣ ਸਤਿਪੁਰਖ ਜਿਹੜਾ ਆਪਣਾ ਮੂਲ ਆ, ਜਿਹੜਾ ਉਹਨੂੰ ਜਾਣ ਲੈਂਦਾ, ਉਹਨੂੰ ਸਤਿਗੁਰ ਕਿਹਾ ਗਿਆ ਹੈ। ਪਰ ਜਿੰਨਾ ਚਿਰ ਉਹਨੂੰ ਨਹੀਂ ਜਾਣਦਾ, ਜਿੰਨਾ ਚਿਰ ਉਹ ਗੁਪਤ ਹੈਗਾ, ਉਨਾ ਚਿਰ ਆਪਾਂ ਜੀਵ ਹੈਗੇ ਹਾਂ ਤੇ ਆਪਾਂ ਜਿਹੜਾ ਆਪਣੇ ਅੰਦਰ ਹੰਕਾਰ ਹੈ, ਭਰਮ ਹੈ, ਸਾਰੇ ਵਿਕਾਰ ਹਨ। ਤੇ ਆਪਣੇ ਆਪ ਨੂੰ ਇੱਥੇ ਜੇ ਸਤਿਗੁਰ ਤੁਸੀਂ ਸਮਝਦੇ ਹੋ ਤਾਂ ਇਹ ਜਿਹੜੀ ਕੰਡੀਸ਼ਨ ਨੂੰ ਫੋਲੋ ਕਰਨਾ ਪਵੇਗਾ। ਜੇ ਤੁਸੀਂ ਇਹ ਸੰਸਾਰ ਸਹੀ ਹੈ ਤਾਂ ਠੀਕ ਹੈ, ਪਰ ਜੇ ਨਹੀਂ ਹੈ ਤਾਂ ਤੁਸੀਂ ਮਨਮੁਖ ਹੋ, ਸਤ ਗੁਰਮੁਖ ਨਹੀਂ ਹੋ। ਸ਼ਬਦ ਨਾ ਚੀਨੇ ਕਥਨੀ ਵਦਨੀ ਕਰੇ, ਵਿਖਿਆ ਮਾਹਿ ਸਮਾਨ। ਕਿਉਂਕਿ ਜਿਹੜਾ ਮਨਮੁਖ ਹੁੰਦਾ ਹੈ ਉਹ ਸ਼ਬਦ ਦੀ ਉਹਨੂੰ ਸੋਝੀ ਨਹੀਂ ਹੁੰਦੀ, ਚੀਨਣ ਦਾ ਮਤਲਬ ਸਮਝ ਨਹੀਂ ਹੁੰਦੀ। ਤੇ ਕਥਨੀ ਬਦਨੀ ਕਰੇ, ਤੇ ਜੋ ਆਲੇ ਦੁਆਲੇ ਸੁਣਿਆ ਸੁਣਾਇਆ ਹੈ ਉਹਦੀਆਂ ਗੱਲਾਂ ਕਰਦਾ ਹੈ ਤੇ ਵਿਖਿਆ ਦੇ ਵਿੱਚ ਹੀ ਉਹ ਸਮਾ ਜਾਂਦਾ ਹੈਗਾ। ਕਿਉਂਕਿ ਜਿੱਦਾਂ ਦਾ ਕਿਸੇ ਦਾ ਗਿਆਨ ਹੈ ਉੱਦਾਂ ਦਾ ਹੀ ਉਹ ਹੈ ਤੇ ਉੱਦਾਂ ਦੀ ਉਹ ਗੱਲ ਕਰੇਗਾ। ਸਭ ਕਿਛ ਆਪੇ ਆਪ ਹੈ, ਦੂਜਾ ਅਵਰ ਨ ਕੋਏ, ਜਿਉ ਬੁਲਾਏ ਤਿਉ ਬੋਲੀਏ, ਜਾਂ ਆਪ ਬੁਲਾਏ ਸੋਏ। ਹੁਣ ਜਦੋਂ ਜਿਹੜਾ ਸ਼ਬਦ ਨੂੰ ਚੀਨਦਾ ਹੈਗਾ, ਆਤਮ ਚੀਨ ਪ੍ਰਾਤਮ ਚੀਨੋ, ਹੁਣ ਜਿਹਨੇ ਆਪਣੀ ਆਤਮਾ ਦੀ ਖੋਜ ਕਰ ਲਈ ਹੈ, ਫਿਰ ਉਹ ਗਾਂਹ ਉਹਦੇ ਜਿਹੜੀ ਸ਼ਬਦ ਗੁਰੂ ਸੁਰਤ ਧੁਨ ਚੇਲਾ, ਫਿਰ ਉਹ ਸ਼ਬਦ ਉਹਦਾ ਗੁਰੂ ਹੋ ਜਾਂਦਾ ਹੈ। ਜਿਹੜਾ ਧੁਨੀ ਆ, ਆਵਾਜ਼ ਆ, ਮਨ ਜਿਹੜਾ ਉਹ ਚੇਲਾ ਹੋ ਕੇ ਉਹਦੇ ਵਿੱਚ ਸਮਾ ਜਾਂਦਾ ਹੈ ਜਾਂ ਉਹਨੂੰ ਸੁਣਦਾ ਹੈ। ਫਿਰ ਪਤਾ ਲੱਗਦਾ ਹੈ ਕਿ ਸਭ ਕੁਛ ਆਪੇ ਆਪ ਹੈ, ਸਾਰਿਆਂ ਪਾਸੇ ਆਪੇ ਆਪ ਆਪ ਸੱਚ ਹੀ ਹੈ, ਦੂਸਰਾ ਕੋਈ ਨਹੀਂ ਹੈ। ਜਿਉਂ ਬੁਲਾਏ ਤਿਉਂ ਬੋਲੀਏ, ਜਿਵੇਂ ਹੁਕਮ ਉਹਨੂੰ ਬੁਲਾਉਂਦਾ ਹੈ ਤਿਉਂ ਬੋਲਦਾ ਹੈ, ਜਾਂ ਆਪ ਬੁਲਾਏ ਸੋਏ। ਜਦੋਂ ਉਹ ਬੁਲਾਉਂਦਾ ਹੈ ਫਿਰ ਉਹ ਬੋਲਦਾ ਹੈ, ਉੱਦਾਂ ਨਹੀਂ ਬੋਲਦਾ। ਜੋ ਉਹਨੂੰ ਸੋਝੀ ਆਈ ਹੁੰਦੀ ਹੈ, ਜੋ ਉਹਨੂੰ ਸ਼ਬਦ ਗੁਰੂ ਬੁਲਾ ਰਿਹਾ ਹੈ। ਜਿੰਨਾ ਚਿਰ ਆਪਣਾ ਜਿਹੜਾ ਧਿਆਨ ਹੈ ਤ੍ਰਿਕੁਟੀ ਵਿੱਚ ਹੈਗਾ, ਤਾਂ ਮਨ ਦੇ ਵਿੱਚ ਵਿਕਾਰ ਹਨ। ਮਨ ਨੇ ਜੋ ਕੁਛ ਸੰਸਾਰ ਚੋਂ ਗਿਆਨ ਲਿਆ ਹੈ, ਉਸ ਗਿਆਨ ਵਿੱਚੋਂ ਬੋਲਦਾ ਹੈ ਮਨ। ਪਰ ਜਦੋਂ ਇਹੋ ਹੀ ਮਨ ਅੰਤਰਮੁਖੀ ਹੋ ਜਾਂਦਾ ਹੈ, ਅੰਦਰ ਸ਼ਬਦ ਦੀ ਵਿਚਾਰ ਕਰਦਾ ਹੈ, ਜਦੋਂ ਸ਼ਬਦ ਦੀ ਵਿਚਾਰ ਕਰਦਾ ਉਹਦੇ ਵਿੱਚੋਂ ਜਿਹੜੀ ਸੋਝੀ ਆਉਂਦੀ ਹੈ, ਫਿਰ ਉਦੋਂ ਇਹਦਾ ਸ਼ਬਦ ਦੇ ਨਾਲ ਮਿਲਾਪ ਹੋ ਜਾਂਦਾ ਹੈ। ਭਾਵ ਇਹ ਜਿਹੜੀ ਸੱਚਖੰਡ ਵਾਲੀ ਤਾਰ ਨਾਲ ਇਹਦੀ ਤਾਰ ਜੁੜ ਜਾਂਦੀ ਹੈ, ਫਿਰ ਉਹ ਜਿਵੇਂ ਉਹ ਬੁਲਾਉਂਦੇ ਆ ਤੇ ਬੋਲਦਾ ਹੈ, ਤੇ ਫਿਰ ਉਹ ਆਪ ਹੀ ਬੋ- ਬੁਲਾਉਂਦੇ ਆ ਤੇ ਉਹ ਆਪ ਇਹ ਬੋਲਦਾ ਹੈ। ਉਸ ਸਮੇਂ ਜਿਹੜੀ ਇਹਦੀ ਹੈਗੀ ਆ, ਨਾ ਇਹਦੇ ਵਿੱਚ ਹੰਕਾਰ ਹੁੰਦਾ ਹੈ ਤੇ ਨਾ ਇਹਦੇ ਵਿੱਚ ਭਰਮ ਹੁੰਦਾ ਹੈ। ਜਿੰਨਾ ਚਿਰ ਆਪਣੇ ਅੰਦਰ ਹੰਕਾਰ ਵੀ ਹੈ ਤੇ ਭਰਮ ਵੀ ਹੈ, ਓਨਾ ਚਿਰ ਆਪਾਂ ਮਨਮੁਖ ਹੈ, ਓਨਾ ਚਿਰ ਆਪਣੀ ਮਨ ਦੀ ਮਰਜ਼ੀ ਅਨੁਸਾਰ ਬੋਲਦੇ ਹਾਂ। ਪਰ ਜਦੋਂ ਆਪਾਂ ਹੁਕਮ ਅਨੁਸਾਰ ਹੀ ਹੋ ਜਾਂਦੇ ਹਾਂ ਤੇ ਫਿਰ ਜਿਵੇਂ ਹੁਕਮ ਬੁਲਾਉਂਦਾ ਹੈ ਉਵੇਂ ਬੋਲਦੇ ਹਾਂ। ਗੁਰਮੁਖ ਬਾਣੀ ਬ੍ਰਹਮ ਹੈ, ਸ਼ਬਦ ਮਿਲਾਵਾ ਹੋਏ, ਨਾਨਕ ਨਾਮ ਸਮਾਲ ਤੂੰ ਜਿਤ ਸੇਵੀਏ ਸੁਖ ਹੋਏ। ਜਿਹੜੀ ਗੁਰਮੁਖਾਂ ਦੀ ਬਾਣੀ ਇਹ ਬ੍ਰਹਮ ਗਿਆਨ ਹੈ, ਸ਼ਬਦ ਮਿਲਾਵਾ ਹੋਏ। ਹੁਣ ਜਿਹੜੀ ਸੋਝੀ ਆਉਣੀ ਹੈ ਉਹਦੇ ਨਾਲ ਜਿਹੜਾ ਇਹਦੇ ਨਾਲ ਮਿਲਾਵਾ ਹੁੰਦਾ। ਜਿੰਨਾ ਵੀ ਗੁਰਬਾਣੀ ਦਾ ਉਪਦੇਸ਼ ਹੈ, ਜੇ ਉਹਨੂੰ ਆਪਾਂ ਸੁਣਿਆ ਹੈ, ਉਹਨੂੰ ਮੰਨਿਆ ਹੈ, ਉਹਦੇ ਵਿੱਚ ਜਿਹੜੀ ਸਮਝ ਆਈ ਹੈ ਉਹ ਆਪਣੇ ਮਨ ਤੇ ਲਾਗੂ ਕੀਤੀ, ਆਪਣਾ ਸੁਭਾਅ ਉਹਦੇ ਅਨੁਸਾਰ ਬਣਾਇਆ ਹੈ, ਤਾਂ ਆਪਣਾ ਸ਼ਬਦ ਦੇ ਨਾਲ ਮਿਲਾਵਾ ਹੈ। ਹੁਣ ਜੇ ਜਿਵੇਂ ਆਪਾਂ ਸਮਝ ਲਓ ਵੀ ਆਪਾਂ ਜੇ ਕਿਸੇ ਦੇ ਨਾਲ ਆਪਣੇ ਵਿਚਾਰ ਮਿਲਦੇ ਹਨ ਤਾਂ ਆਪਣੇ ਆਪ ਦੇ ਨਾਲ ਮਿਲਾਵਾ ਹੈ, ਸੰਜੋਗ ਹੈਗਾ, ਵਿਛੋੜਾ ਨਹੀਂ ਹੈਗਾ। ਪਰ ਜੇ ਆਪਣੇ ਉਹਦੇ ਨਾਲ ਵਿਚਾਰ ਨਹੀਂ ਮਿਲਦੇ, ਆਪਾਂ ਉਹਨੂੰ ਦੁਬਾਰਾ ਮਿਲਣਾ ਨਹੀਂ ਚਾਹੁੰਦੇ। ਸ਼ਬਦ ਮਿਲਾਵਾ ਜੇ ਜਿਹੜੀ ਸ਼ਬਦ ਵਿੱਚੋਂ ਸੋਝੀ ਆਈ ਹੈ, ਜਿਹੜੀ ਗੁਰਬਾਣੀ ਦੀ ਸਮਝ ਆਈ ਹੈ, ਆਪਾਂ ਉਹਦੇ ਨਾਲ ਸਹਿਮਤ ਹਾਂ, ਆਪਾਂ ਉਹਦੇ ਨਾਲ ਐਗਰੀ ਹਾਂ, ਤਾਂ ਆਪਣਾ ਸ਼ਬਦ ਨਾਲ ਮਿਲਾਪ ਹੈਗਾ। ਸ਼ਬਦ ਮਿਲਾਵਾ ਹੋਏ ਤਾਂ ਆਪਣਾ ਸ਼ਬਦ ਦਾ ਮਿਲਾ ਆਪਣਾ ਉਹਦੇ ਨਾਲ ਮਿਲਾਪ ਹੋਇਆ ਹੈ, ਕਿਉਂਕਿ ਆਪਣੇ ਮੂਲ ਦਾ ਗਿਆਨ ਹੀ ਹੈ। ਆਪਣਾ ਜਿਹੜਾ ਮੂਲ ਹੈ ਹੁਕਮੀ ਬੰਦਾ ਹੈ, ਤੇ ਜੇ ਆਪਾਂ ਆਪਣਾ ਸੁਭਾਅ ਉਹਦੇ ਅਨੁਸਾਰ ਬਣ ਗਿਆ ਤਾਂ ਆਪਾਂ ਵੀ ਹੁਕਮੀ ਬੰਦੇ ਬਣ ਗਏ। ਇਸ ਤਰ੍ਹਾਂ ਜਿਹੜੀ ਗੁਰਮੁਖਾਂ ਦੀ ਬਾਣੀ ਇਹ ਬ੍ਰਹਮ ਗਿਆਨ ਹੈਗੀ ਆ, ਤੇ ਇਹ ਆਪਣੇ ਮੂਲ ਨਾਲ ਮਿਲਾਪ ਕਰਾ ਦਿੰਦੀ ਹੈ। ਨਾਨਕ ਨਾਮ ਸਮਾਲ ਤੂੰ ਜਿਤ ਸੇਵੀਏ ਸਦਾ ਸੁਖ ਹੋਏ। ਸਤਿਗੁਰ ਜੀ ਉਪਦੇਸ਼ ਕਰਦੇ ਹਨ, ਕਿਹੜਾ ਸੱਚ ਦਾ ਗਿਆਨ ਹੈ ਉਹਨੂੰ ਸੰਭਾਲ, ਤੇ ਉਹਨੂੰ ਸੰਭਾਲਣ ਦੇ ਨਾਲ ਤੇਰੇ ਅੰਦਰ ਸੁੱਖ ਹੋ ਸਕਦਾ। ਜਿਤ ਸੇਵੀਏ ਸੁਖ ਹੋਏ, ਉਹਦੇ ਨਾਲ ਤੈਨੂੰ ਸੁੱਖ ਹੋ ਸਕਦਾ ਹੈ। ਸੰਭਾਲਣ ਦਾ ਮਤਲਬ ਕੀ ਹੋਇਆ? ਹੁਣ ਜਿਵੇਂ ਕਹਿੰਦੇ ਕਿਸੇ ਨੂੰ ਕਿ ਆਪਾਂ ਕੋਈ ਇਹ ਚੀਜ਼ ਮੇਰੀ ਤੂੰ ਸੰਭਾਲ ਲਈ। ਹੁਣ ਜਦੋਂ ਆਪਾਂ ਗੁਰਬਾਣੀ ਦਾ ਉਪਦੇਸ਼ ਬਾਹਰਮੁਖੀ ਤੋਂ ਅੰਤਰਮੁਖੀ ਧਿਆਨ ਕਰਕੇ ਸ਼ਬਦ ਦੀ ਵਿਚਾਰ ਕਰਦੇ ਹਾਂ, ਜਿਹੜਾ ਆਪਣਾ ਮੂਲ ਹੈ ਉਹ ਸੱਚ ਦੇ ਗਿਆਨ ਨੂੰ ਸੰਭਾਲਦਾ ਹੈ। ਸੱਚ ਦਾ ਗਿਆਨ ਉਹ ਜਮ੍ਹਾਂ ਕਰੀ ਜਾਂਦਾ ਆਪਣਾ ਹੀ, ਜੋ ਆਪਾਂ ਬਾਹਰੋਂ ਲੈ ਰਹੇ ਹਾਂ। ਫਿਰ ਜਿਵੇਂ ਜਿਵੇਂ ਉਹਦਾ ਜਦੋਂ ਗਿਆਨ ਪੂਰਾ ਹੋ ਜਾਂਦਾ ਹੈ, ਅੱਖੀਂ ਕੁਦਰਤ ਕੰਨੀ ਬਾਣੀ ਮੁਖ ਆਖਣ ਸੱਚ ਨਾਮ, ਪਤੀ ਕਾ ਧਨ ਪੂਰਾ ਹੋਆ ਲਾਗਾ ਸਹਿਜ ਧਿਆਨ। ਹੁਣ ਜਦੋਂ ਅੱਖਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਵਿਸ਼ਵ ਸੰਸਾਰ ਤੁਮ ਜੋ ਦੇਖਦੇ ਇਹੋ ਹਰ ਕਾ ਰੂਪ ਹੈ। ਹੁਣ ਇਹਦੇ ਵਿੱਚ ਸਾਰਿਆਂ ਦੇ ਵਿੱਚ ਹਰ ਹੀ ਹੈਗਾ, ਉਹਦਾ ਹਰ ਦਾ ਧਿਆਨ ਹੀ ਹੈਗਾ। ਜਦੋਂ ਇਸ ਤਰ੍ਹਾਂ ਦੇਖਦੇ ਹਾਂ ਤੇ ਕੰਨਾਂ ਦੇ ਵਿੱਚ ਬਾਣੀ ਸੁਣਦੇ ਹਾਂ ਤੇ ਮੁਖ ਦੇ ਵਿੱਚੋਂ ਫਿਰ ਸੱਚ ਦਾ ਨਾਮ, ਜਿਹੜਾ ਸੱਚ ਕੀ ਹੈ, ਆਪਣਾ ਮੂਲ ਕੇ ਉਹਦਾ ਉਹਦੀ ਵਿਖਿਆਨ ਕਰਦੇ ਹਾਂ, ਉਹਦੀ ਗੱਲ ਕਰਦੇ ਹਾਂ।
ਉਸ ਸਮੇਂ ਤੁਸੀਂ ਸਮਝ ਲੈਣਾ ਕਿ ਜਿਹੜਾ ਤੁਹਾਡਾ ਜਿਹੜਾ ਧਨ ਹੈਗਾ, ਜਿਹੜਾ ਗਿਆਨ ਹੈ, ਉਹ ਪੂਰਾ ਹੋ ਗਿਆ ਹੈ ਤੇ ਜਿਹੜਾ ਤੁਹਾਡਾ ਧਿਆਨ ਸਹਿਜ ਧਿਆਨ ਹੋ ਗਿਆ ਹੈ। ਸਹਿਜ ਸਮਾਧ ਉਪਾਧ ਰਹਿਤ ਵੱਡੇ ਭਾਗ ਫੁਨ ਲਾਗੇ। ਹੁਣ ਜਿਹੜੀ ਸਹਿਜ ਸਮਾਧ ਹੈਗੀ, ਜਿਹੜੀ ਜਾਗਰਤ ਅਵਸਥਾ ਹੈਗੀ ਆ, ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਆ, ਪਰ ਇਹਦੀ ਸ਼ਰਤ ਹੈਗੀ ਆ ਕਿ ਅੱਖਾਂ ਦੇ ਵਿੱਚ ਕੁਦਰਤ ਦੇਖਣੀ ਹੈਗੀ ਤੇ ਕੰਨਾਂ ਦੇ ਦੁਆਰਾ ਬਾਣੀ ਸੁਣਨੀ ਹੈਗੀ ਆ ਤੇ ਮੁਖ ਦੇ ਵਿੱਚੋਂ ਸਿਰਫ ਸੱਚ ਦਾ ਗਿਆਨ ਬੋਲਣਾ ਹੈਗਾ ਜਾਂ ਸੱਚ ਦੇ ਗਿਆਨ ਨੂੰ ਸਮਝ ਕੇ ਉਹਦੇ ਵਿੱਚ ਜਿਹੜੀ ਸੋਝੀ ਆਈ ਆ ਉਹਦੀ ਹੀ ਵਿਚਾਰ ਕਰਨੀ ਹੈ। ਤਾਂ ਸਮਝ ਲਿਓ ਕਿ ਜਿਹੜਾ ਤੁਹਾਡਾ ਗਿਆਨ ਹੈਗਾ ਪੂਰਾ ਹੋ ਗਿਆ ਹੈ ਤੇ ਤੁਹਾਡਾ ਹੀ ਸਹਿਜ ਧਿਆਨ ਲੱਗ ਗਿਆ ਹੈ, ਤੁਹਾਡੀ ਜਾਗਰਤ ਅਵਸਥਾ ਹੋ ਗਈ ਹੈ। ਪਰ ਜੇ ਇਹ ਅਵਸਥਾ ਨਹੀਂ ਹੈ ਤਾਂ ਫਿਰ ਇਹਦਾ ਮਤਲਬ ਹੈਗਾ ਅਜੇ ਕਮੀ ਹੈ, ਜਿਹੜੀ ਕਮੀ ਹੈ ਉਹਨੂੰ ਦੂਰ ਕਰਨਾ ਹੈ। ਜਦੋਂ ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਸ਼ਬਦ ਨੂੰ ਪੜ੍ਹਦੇ ਹਾਂ, ਉਹਦੇ ਵਿੱਚੋਂ ਸਮਝਦੇ ਹਾਂ, ਜੇ ਸੋਝੀ ਆ ਰਹੀ ਹੈ, ਸੋਝੀ ਆਉਣ ਦਾ ਮਤਲਬ ਹੈਗਾ ਕਿ ਜਦੋਂ ਤੁਹਾਨੂੰ ਪਤਾ ਲੱਗ ਰਿਹਾ ਕਿ ਬਾਣੀ ਨਿਰੰਕਾਰ ਦੀ ਗੱਲ ਕਰ ਰਹੀ ਹੈ, ਨਿਰਾਕਾਰ ਦੀ ਗੱਲ ਕਰਦੀ ਹੈ, ਜੋ ਦਿਸਦਾ ਨਹੀਂ ਹੈਗਾ। ਤੇ ਜਦੋਂ ਜਿੱਦਾਂ ਜਿੱਦਾਂ ਆਪਣੀ ਜਿਹੜੀ ਇਹ ਬੁੱਧੀ ਹੈ ਸੰਸਾਰੀ ਤੋਂ ਨਿਰਾਕਾਰੀ ਹੋ ਜਾਂਦੀ ਹੈ ਤਾਂ ਆਪਾਂ ਨੂੰ ਸ਼ਬਦ ਵਿੱਚੋਂ ਸਮਝ ਆਉਣ ਲੱਗ ਜਾਂਦੀ ਹੈ। ਜਿਵੇਂ ਜਿਵੇਂ ਸਮਝ ਆਉਂਦੀ ਹੈ ਤਾਂ ਮਨ ਜਿਹੜਾ ਹੈ ਖਿੜਿਆ ਹਰਿਆ ਬਾਗ ਹੋਣ ਲੱਗ ਜਾਂਦਾ ਹੈ, ਅੰਦਰ ਸੁੱਖ ਪੈਦਾ ਹੁੰਦਾ ਹੈ, ਨਾਮ ਰਸ ਪੈਦਾ ਹੁੰਦਾ ਹੈ। ਨਾਮ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ, ਵਜੋ ਨਾਨਕ ਮਿਲ ਏਕ ਨਾਮ ਰਿੱਧ ਜਪ ਜਪ ਜੀਵੇ। ਸੱਚ ਦਾ ਗਿਆਨ ਹੈਗਾ ਇਹ ਕੋਈ ਵਿਰਲਾ ਪੀਂਦਾ ਹੈ, ਜਿਹੜਾ ਪੀਂਦਾ ਹੈ ਉਹਨੂੰ ਅੱਗੇ ਤੋਂ ਅੱਗੇ ਗਿਆਨ ਮਿਲਦਾ ਹੈਗਾ ਤੇ ਉਹ ਫਿਰ ਉਹ ਅੰਦਰ ਆਪਣੇ ਹਿਰਦੇ ਵਿੱਚ ਸਮਝਦਾ ਸਮਝਦਾ ਹੀ ਖੁਸ਼ ਹੁੰਦਾ ਰਹਿੰਦਾ ਹੈ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਹੇ ਰੰਗ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹਿ। ਜਦੋਂ ਉਹਨੂੰ ਸ਼ਬਦ ਵਿੱਚੋਂ ਕਈ ਵਾਰ ਸਮਝ ਆਉਂਦੀ ਹੈ ਕਿ ਸਤਿਗੁਰੂ ਜੀ ਇਹ ਕਹਿਣਾ ਚਾਹੁੰਦੇ ਹਨ, ਫਿਰ ਉਹਨੂੰ ਜਦੋਂ ਸਮਝ ਆਉਂਦੀ ਹੈ ਉਹਦੇ ਅੰਦਰ ਖੁਸ਼ੀ ਖੇੜਾ ਪੈਦਾ ਹੁੰਦਾ ਹੈ ਤੇ ਉਹ ਫਿਰ ਆਪੇ ਹੀ ਗਾਉਂਦਾ ਹੈ, ਆਪੇ ਹੀ ਹੱਸਦਾ ਹੈ, ਆਪੇ ਹੀ ਰੋਂਦਾ ਹੈ। ਇਹ ਗੁਰਮੁਖ ਜਿਹੜਾ ਹੈਗਾ, ਜਿਹੜਾ ਗੁਰਮੁਖ ਹੋਏਗਾ ਉਹਨੂੰ ਪਤਾ ਹੋਏਗਾ ਕਿ ਇਹ ਅਵਸਥਾ ਕਿਵੇਂ ਹੁੰਦੀ ਹੈ। ਪਰ ਜਿੰਨਾ ਚਿਰ ਆਪਾਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਵਿਸ਼ਵਾਸ ਕਰਦੇ ਹਾਂ, ਗੁਰਬਾਣੀ ਇਹ ਪ੍ਰੈਕਟੀਕਲ ਹੈ। ਜਿਹੜਾ ਪ੍ਰੈਕਟੀਕਲ ਕਰੂਗਾ ਉਹਨੂੰ ਇਹਦੇ ਵਿੱਚੋਂ ਸਾਰਾ ਜੋ ਗੁਰਬਾਣੀ ਵਿੱਚ ਲਿਖਿਆ ਉਹ ਸੱਚ ਹੈਗਾ, ਫਿਰ ਉਹਦੇ ਲਈ ਇਹ ਸੱਚੀ ਬਾਣੀ ਤਾਂ ਬਣਦੀ ਹੈ। ਨਹੀਂ ਗੁਰਬਾਣੀ ਨੂੰ ਸੱਚ ਨਹੀਂ ਮੰਨਦੇ ਓਨਾ ਚਿਰ ਗੁਰਬਾਣੀ ਆਪਾਂ ਨੂੰ ਅੱਗੇ ਰਸਤਾ ਨਹੀਂ ਦਿਖਾ ਸਕਦੀ। ਕਮੀ ਤਾਂ ਆਪਣੇ ਅੰਦਰ, ਗੁਰਬਾਣੀ ਵਿੱਚ ਕਮੀ ਨਹੀਂ ਹੈ, ਕਮੀ ਆਪਣੇ ਅੰਦਰ ਹੈ। ਅਗਿਆਨਤਾ, ਆਪਣਾ ਮਨ ਮੈਲਾ ਹੈ, ਮੈਲਾ ਹੋਣ ਕਰਕੇ ਇਹਨੂੰ ਇਹਦੇ ਵਿੱਚ ਐਨਕਾਂ ਇਹਦੀਆਂ ਗੰਦੀਆਂ ਹਨ, ਇਹਦੀ ਬੁੱਧੀ ਵਿੱਚ ਅਗਿਆਨਤਾ ਹੈ, ਉਹਦੇ ਕਰਕੇ ਇਹਨੂੰ ਗੁਰਬਾਣੀ ਵਿੱਚੋਂ ਸਹੀ ਜਿਹੜਾ ਗਿਆਨ ਮਿਲ ਲਿਖਿਆ ਹੋਇਆ ਜਾਂ ਬਾਣੀ ਵਿੱਚ ਜਿਹੜਾ ਨਾਮ ਸਮਾਇਆ ਹੈ ਉਹਦੀ ਸੋਝੀ ਨਹੀਂ ਮਿਲਦੀ। ਪਰ ਜੇ ਕਿਸੇ ਨੇ ਲੈਣੀ ਆ ਤਾਂ ਉਹਨੂੰ ਗੁਰਬਾਣੀ ਦੀ ਵਿਚਾਰ ਕਰਨੀ ਚਾਹੀਦੀ ਹੈ। ਜਿੰਨੀ ਜਿੰਨੀ ਕੋਈ ਵਿਚਾਰ ਕਰੇਗਾ ਉਨੀ ਉਨੀ ਸੋਝੀ ਆ ਜਾਊਗੀ। ਤੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਕੁਐਸਚਨ ਛੱਡ ਸਕਦਾ ਹੈ, ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।